ਲਓ ਜੀ, ਡੇਢ ਡੇਢ ਸੌ, ਡੇਢ ਡੇਢ ਸੌ, ਡੇਢ ਡੇਢ ਸੌ, ਡੇਢ ਡੇਢ ਸੌ। ਉਹ ਜਿਹੜੇ ਬਾਜ਼ਾਰ 'ਚ ਮਿਲਦੇ ਰੈਡੀਮੇਡ ਪਲਾਜੋ ਸੂਟ ਅੱਠ ਅੱਠ ਸੌ ਰੁਪਏ 'ਚ, Matu Shree Dastar ਬਾਘੇ ਪੁਰਾਣੇ ਆ ਜਾਓ, ਲੈ ਜਾਓ ਡੇਢ ਸੌ ਰੁਪਏ 'ਚ। ਇਹ ਮਿਲਣਾ ਚਾਰ ਦਿਨ ਹੈ ਤੁਹਾਨੂੰ, ਉਨੱਤੀ, ਤੀਹ, ਇਕੱਤੀ, ਇੱਕ ਅਗਸਤ ਤੱਕ ਲਾਤੀ ਸੇਲ। ਜਿਹੜਾ ਬਾਜ਼ਾਰ 'ਚ ਛੇ ਸੱਤ ਸੌ ਦਾ ਰੈਡੀਮੇਡ ਪਲਾਜੋ ਸੂਟ ਲੈ ਜਾਓ ਸਿਰਫ ਡੇਢ ਸੌ ਰੁਪਏ 'ਚ।
ਸਾਈਜ਼ ਸਾਰੇ, ਰੰਗ ਸਾਰੇ, ਡਿਜ਼ਾਈਨ ਵੱਖਰੋ ਵੱਖੀ। ਡੇਢ ਸੌ, ਡੇਢ ਸੌ, ਡੇਢ ਸੌ। ਚੱਕੋ ਜੀ ਪੰਜਾਹ ਰੁਪਏ ਦਾ ਦੁਪੱਟਾ ਕਾਟਨ ਦਾ, ਕਾਟਨ ਦਾ ਦੁਪੱਟਾ ਪੰਜਾਹ ਰੁਪਏ ਦਾ, ਰੰਗ ਡਿਜ਼ਾਈਨ ਬਹੁਤ ਹੈ।
ਹੁਣ ਆ ਵੀ ਚੈੱਕ ਕਰ ਲਓ ਜੀ, ਉਹ ਫਾਇਦੇ ਇਕੱਲੇ ਸੂਟਾਂ 'ਚ ਨਹੀਂ ਕਰਨੇ। ਆਹ ਦੇਖੋ ਡਬਲ ਬੈੱਡ ਦੀਆਂ ਚਾਦਰਾਂ ਸਰਾਣੇ ਕਵਰ ਨਾਲ, ਬਾਜ਼ਾਰ ਦਾ ਰੇਟ ਇੱਕ ਹਜ਼ਾਰ ਰੁਪਈਆ, ਸਾਡੇ ਕੋਲ ਆ ਜਾਓ ਇੱਕ ਹਜ਼ਾਰ ਵਾਲੀ ਬੈੱਡ ਸ਼ੀਟ ਸਿਰਫ ਢਾਈ ਸੌ ਰੁਪਏ 'ਚ ਲੈ ਜਾਓ। ਆਹ ਦੇਖੋ ਜੀ, ਜਿਹੜਾ ਪੰਜ ਸੌ ਰੁਪਏ ਦਾ ਸੂਟ ਬਾਜ਼ਾਰ 'ਚ ਮਿਲਦਾ ਦੁਪੱਟੇ ਦੇ ਨਾਲ, ਸਾਡੇ ਕੋਲ ਆ ਜਾਓ ਪੰਜ ਸੌ ਵਾਲਾ ਸੂਟ ਲੈ ਜਾਓ ਦੋ ਸੌ ਰੁਪਏ ਦਾ ਸੂਟ।
ਚੱਕੋ ਜੀ ਕਾਟਨ ਦੇ ਸੂਟ, ਮੈਚਿੰਗ ਵਾਲੇ ਸੂਟ ਨਾਲ ਦੁਪੱਟੇ ਲਾ ਕੇ, ਜਿਹੜੇ ਬਾਜ਼ਾਰਾਂ 'ਚ ਪੰਜ ਪੰਜ ਸੌ ਰੁਪਏ ਦਾ ਦਿੰਦੇ ਆ, ਅਸੀਂ ਦੇਣੇ ਆ ਪੰਜ ਸੌ ਰੁਪਏ ਦੇ ਦੋ ਸੂਟ।
ਜਿਹੜਾ ਬਾਜ਼ਾਰ 'ਚ ਤੁਸੀਂ ਜਾ ਕੇ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ ਵਿਆਹਾਂ ਸ਼ਾਦੀਆਂ ਵਾਲਾ ਦਾਜ ਵਰੀ ਵਾਲਾ ਕੱਪੜਾ ਵੀਹ ਹਜ਼ਾਰ 'ਚ ਲੈ ਜਾਓ। ਹੋਰ ਫਾਇਦਾ ਸਾਡਾ ਕਰ ਦਿੰਦੇ ਆ, ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਉੱਥੋਂ ਤੁਹਾਨੂੰ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਚਾਰੇ ਪਾਸੇ ਕੈਮਰਾ ਘੁਮਾ ਦਿਓ, ਲੋਕ ਤਾਂ ਦੂਰੋਂ ਦੂਰੋਂ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਓਏ ਹਰ ਕਿਸੇ ਦਾ ਫਾਇਦਾ ਹੋ ਰਿਹਾ ਆ, ਓਏ ਕੁੜੀਆਂ ਚਿੜੀਆਂ ਦਾ ਫਾਇਦਾ ਹੋ ਰਿਹਾ ਆ, ਮਿਡਲ ਕਲਾਸ ਦਾ ਫਾਇਦਾ ਹੋ ਰਿਹਾ ਆ। ਆ ਵੀ ਸਾਢੇ ਛੇ ਸੌ ਚ ਲੈ ਜਾਓ, ਆ ਵੀ ਦੇਖੋ ਸਾਢੇ ਛੇ ਸੌ ਚ।
ਜੀ ਰਾਮ ਟੈਕਸ ਦੇ ਬੇਸ ਹੈ, ਗੰਗਾ ਦੇ ਬੇਸ ਹੈ, ਦੁਪੱਟੇ ਪਿਓਰ ਚਨੌਣ ਦੇ ਲੱਗੇ ਆ। ਚੈੱਕ ਕਰੀ ਚੱਲੋ ਵਰਕ ਦੇ ਵਿੱਚ, ਚਾਹੇ party wear suit, designer suit, college school ਟੀਚਰਾਂ ਵਾਲੇ ਸੂਟ, ਓਏ ਦਾਜ ਵਰੀਆਂ ਵਾਲੇ ਸੂਟ ਤਿੰਨ ਤਿੰਨ ਹਜ਼ਾਰ ਵਾਲੇ ਪੰਦਰਾਂ ਪੰਦਰਾਂ ਸੌ ਰੁਪਏ ਚ ਕਰਤੇ।
ਲਓ ਜੀ, ਡੇਢ ਡੇਢ ਸੌ, ਡੇਢ ਡੇਢ ਸੌ, ਡੇਢ ਡੇਢ ਸੌ, ਡੇਢ ਡੇਢ ਸੌ। ਉਹ ਜਿਹੜੇ ਬਾਜ਼ਾਰ 'ਚ ਮਿਲਦੇ ਰੈਡੀਮੇਡ ਪਲਾਜੋ ਸੂਟ ਅੱਠ ਅੱਠ ਸੌ ਰੁਪਏ 'ਚ, Matu Shree Dastar ਬਾਘੇ ਪੁਰਾਣੇ ਆ ਜਾਓ, ਲੈ ਜਾਓ ਡੇਢ ਸੌ ਰੁਪਏ 'ਚ। ਉਹ ਫੁੱਲ ਗਰੰਟੀ ਦਿੰਨੇ ਆ। ਬਾਜ਼ਾਰ ਦਾ ਰੇਟ ਛੇ ਸੱਤ ਸੌ, ਇਹ ਮਿਲਣਾ ਚਾਰ ਦਿਨ ਆ ਤੁਹਾਨੂੰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਉਨੱਤੀ, ਤੀਹ, ਇਕੱਤੀ, ਇੱਕ ਅਗਸਤ ਤੱਕ ਲਾਤੀ ਸੇਲ। ਜਿਹੜਾ ਬਾਜ਼ਾਰ 'ਚ ਛੇ ਸੱਤ ਸੌ ਦਾ ਰੈਡੀਮੇਡ ਪਲਾਜੋ ਸੂਟ ਲੈ ਜਾਓ ਸਿਰਫ ਡੇਢ ਸੌ ਰੁਪਏ 'ਚ। ਦੇਖੋ ਰੰਗ ਡਿਜ਼ਾਈਨ।
ਡੇਢ ਸੌ ਰੁਪਏ 'ਚ ਰੰਗ ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਜਿੰਨੇ ਮਰਜ਼ੀ ਲੈ ਜਾਓ। ਬਹੁਤ ਵੱਡੀ ਆਫਰ ਲਾਤੀ ਜੀ ਡੇਢ ਡੇਢ ਸੌ ਰੁਪਏ 'ਚ। ਸਾਈਜ਼ ਸਾਰੇ, ਰੰਗ ਸਾਰੇ, ਡਿਜ਼ਾਈਨ ਵੱਖਰੋ ਵੱਖੀ। ਡੇਢ ਸੌ, ਡੇਢ ਸੌ, ਡੇਢ ਸੌ।
ਡੇਢ ਸੌ ਰੁਪਿਆ।
ਆਹ ਦੇਖੋ ਜੀ, ਫੋਟੋਆਂ ਵਾਲੇ ਪੀਸ ਦੇ ਰਹੇ ਆ, ਮਾਡਲ ਵਾਲੇ ਪੀਸ ਦੇ ਰਹੇ ਆ, ਬੁਟੀਕ ਵਾਲੇ ਪੀਸ ਦੇ ਰਹੇ ਆ। ਉਹ ਲੁੱਟਾਂ ਜਮਾਂ ਹੀ ਬੰਦ ਕਰਤੀਆਂ। ਸਾਈਜ਼ ਵੀ ਸਾਰੇ ਦੇ ਰਹੇ ਆ। ਅੱਠ ਸੌ, ਨੌ ਸੌ, ਛੇ ਸੌ, ਸੱਤ ਸੌ ਖਰਚਣ ਦੀ ਲੋੜ ਹੀ ਨਹੀਂ। ਲੈ ਜਾਓ ਡੇਢ ਸੌ ਰੁਪਏ, ਡੇਢ ਸੌ ਰੁਪਏ, ਡੇਢ ਸੌ ਰੁਪਏ ਚ।
ਚੱਕੋ ਜੀ ਪੰਜਾਹ ਰੁਪਏ ਦਾ ਦੁਪੱਟਾ ਕਾਟਨ ਦਾ, ਕਾਟਨ ਦਾ ਦੁਪੱਟਾ ਪੰਜਾਹ ਰੁਪਏ ਦਾ। ਰੰਗ ਡਿਜ਼ਾਈਨ ਬਹੁਤ ਹੈ, ਕਲਰ ਬਹੁਤ ਹੈ, ਜਿੰਨੇ ਮਰਜ਼ੀ ਲੈ ਜਾਓ। ਦੋ ਦੋ ਸੌ ਰੁਪਏ ਬਾਜ਼ਾਰਾਂ 'ਚ ਵਿਕਣ ਵਾਲਾ, ਡੇਢ ਡੇਢ ਸੌ ਰੁਪਏ ਵਿਕਣ ਵਾਲਾ ਕਰਤਾ ਪੰਜਾਹ ਰੁਪਏ। ਪੰਜਾਹ ਰੁਪਏ ਦਾ ਇੱਕ, ਦੋ ਸੌ ਰੁਪਏ ਦੇ ਚਾਰ ਦੁਪੱਟੇ ਕਾਟਨ ਦੇ।
ਦੇਖੋ ਜੀ, ਗੱਲ ਇੱਥੇ ਨਹੀਂ ਮੁੱਕਣੀ, ਰੱਖੜੀ ਦਾ ਤਿਉਹਾਰ ਆ ਗਿਆ। ਉਹ ਜਿਨ੍ਹਾਂ ਨੇ ਲੈਣਾ ਦੇਣ ਲੈਣ ਲਈ ਕੱਪੜਾ, ਗਿਫਟ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਲੈਣਾ ਦਾਜ ਲਈ ਕੱਪੜਾ, ਸਾਰਿਆਂ ਦੇ ਵੱਡੇ ਫਾਇਦੇ ਕਰਾਂਗੇ। ਆਹ ਦੇਖੋ ਜੀ, ਜਿਹੜਾ ਪੰਜ ਸੌ ਰੁਪਏ ਦਾ ਸੂਟ ਬਾਜ਼ਾਰ 'ਚ ਮਿਲਦਾ ਦੁਪੱਟੇ ਦੇ ਨਾਲ, ਸਾਡੇ ਕੋਲ ਆ ਜਾਓ, ਪੰਜ ਸੌ ਵਾਲਾ ਸੂਟ ਲੈ ਜਾਓ ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ ਜੀ, ਦੋ ਸੌ ਰੁਪਏ ਦਾ ਸੂਟ। ਉਹ ਦੇਖੋ ਦੁਪੱਟੇ ਨਾਲ ਦੇ ਰਹੇ ਆ। ਉਹ ਆ ਵੀ ਚੈੱਕ ਕਰ ਲਓ, ਰੇਟ ਵੀ ਲਿਖ ਲਿਖ ਕੇ ਲਾ ਰਹੇ ਆ, ਝੂਠ ਬੋਲਦੇ ਕੋਈ ਨਹੀਂ, ਹਰ ਕਿਸੇ ਦਾ ਫਾਇਦਾ। ਲੈ ਜਾਓ ਪੰਜ ਪੰਜ ਸੌ ਵਾਲੇ ਦੋ ਸੌ ਚ, ਦੋ ਸੌ ਚ,
ਚੱਕੋ ਚੱਕੋ ਜੀ ਕਾਟਨ ਦੇ ਸੂਟ, ਮੈਚਿੰਗ ਵਾਲੇ ਸੂਟ ਨਾਲ ਦੁਪੱਟੇ ਲਾ ਕੇ, ਜਿਹੜੇ ਬਾਜ਼ਾਰਾਂ 'ਚ ਪੰਜ ਪੰਜ ਸੌ ਰੁਪਏ ਦਾ ਦਿੰਦੇ ਆ, ਅਸੀਂ ਦੇਣੇ ਆ ਪੰਜ ਸੌ ਰੁਪਏ ਦੇ ਦੋ ਸੂਟ ਭਾਜੀ।
ਮਤਲਬ ਢਾਈ ਸੌ ਰੁਪਏ ਦਾ ਸੂਟ ਕਰਤਾ ਜੀ। ਬਟਨ ਲੱਗੇ ਹੋਏ ਆ, ਡਿਜ਼ਾਈਨ ਬਣੇ ਹੋਏ ਆ, ਘੇਰੇ ਤੇ ਕੰਮ। ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਇੱਕ ਪਾ ਦੂਜਾ ਤੋਂ, ਢਾਈ ਢਾਈ ਸੌ ਚ ਚਾਰ ਦਿਨ ਮਿਲਣੇ ਜੀ, ਚਾਰ ਦਿਨ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਇੱਕ ਅਗਸਤ ਤੱਕ ਲਾਤੀ ਵੱਡੀ ਸੇਲ। ਆਹ ਦੇਖੋ ਜੀ, ਦਾਜਬਰੀ ਵਾਲਾ ਕੱਪੜਾ ਜੀ, ਦਾਜਬਰੀ ਵਾਲਾ ਕੱਪੜਾ, ਕਢਾਈਆਂ ਵਾਲੇ ਸੂਟ, ਜਿਹੜਾ ਬਾਜ਼ਾਰ 'ਚ ਤੁਸੀਂ ਜਾ ਕੇ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ, ਵਿਆਹਾਂ ਸ਼ਾਦੀਆਂ ਵਾਲਾ ਦਾਜਬਰੀ ਵਾਲਾ ਕੱਪੜਾ ਵੀਹ ਹਜ਼ਾਰ 'ਚ ਲੈ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ 'ਚ ਲੈ ਜਾਓ। ਬਾਜ਼ਾਰ 'ਚ ਇਸ ਸੂਟ ਦਾ ਰੇਟ ਹੈਗਾ ਅੱਠ ਸੌ ਰੁਪਈਆ, ਪਰ ਸਾਡੇ ਕੋਲ ਆ ਜਾਓ, ਅੱਠ ਸੌ ਵਾਲਾ ਸੂਟ, ਉਹ ਅੱਠ ਸੌ ਵਾਲਾ ਸੂਟ ਸਾਢੇ ਤਿੰਨ ਸੌ 'ਚ, ਸਾਢੇ ਤਿੰਨ ਸੌ 'ਚ, ਸਾਢੇ ਤਿੰਨ ਸੌ 'ਚ ਲੈ ਜਾਓ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਕਢਾਈਆਂ ਚੈੱਕ ਕਰੀ ਚੱਲੋ, ਉਹ ਵਰਕ ਚੈੱਕ ਕਰੀ ਚੱਲੋ। ਆਹ ਚੈੱਕ ਕਰੋ ਕੱਟ ਵਰਕ ਦਾ ਦੁਪੱਟਾ, ਉਹ ਵਰਕ ਕੀਤਾ ਹੋਇਆ ਸੂਟ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦਾ, ਇੱਥੋਂ ਮਿਲਣਾ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ।
ਕੋਈ ਤੁਹਾਡੀ ਲੁੱਟ ਨਹੀਂ ਹੋਣ ਦੇਣੀ ਬਾਜ਼ਾਰਾਂ 'ਚ। ਸੋਲਾਂ ਸੌ, ਸਤਾਰਾਂ ਸੌ ਦਾ ਸੂਟ ਬਾਜ਼ਾਰ 'ਚ ਰੇਟ, ਇੱਥੇ ਪੰਦਰਾਂ ਸੌ ਦੇ ਤਿੰਨ ਕਰਤੇ ਆ। ਉਹ ਲੈ ਜਾਓ ਪੰਜ ਪੰਜ ਸੌ 'ਚ, ਪੰਜ ਪੰਜ ਸੌ 'ਚ, ਪੰਜ ਪੰਜ ਸੌ। ਜਿਨ੍ਹਾਂ ਨੇ ਲੈਣਾ ਰੱਖੜੀ ਤੇ ਕੱਪੜਾ, ਦੇਣ ਲੈਣ ਲਈ ਕੱਪੜਾ ਲੈਣਾ, ਉਹ ਭੈਣਾਂ ਨੂੰ ਗਿਫਟ ਕਰਨੇ ਆ, ਸਾਡੇ ਕੋਲ ਆ ਜਾਓ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਵੀਹ ਹਜ਼ਾਰ ਦਾ ਕੱਪੜਾ ਲੈਣਾ, ਅਸੀਂ ਤੁਹਾਨੂੰ ਦਵਾਂਗੇ ਅੱਠ ਹਜ਼ਾਰ ਰੁਪਏ ਦਾ। ਉਹ ਵੀਹ ਹਜ਼ਾਰ ਵਾਲਾ ਕੱਪੜਾ ਅੱਠ ਹਜ਼ਾਰ ਚ ਦਵਾਂਗੇ। ਪਾਕਿਸਤਾਨੀ ਸੂਟਾਂ ਨੂੰ ਮਾਤ ਪਾਉਣ ਵਾਲੇ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਵੀ ਪੰਜ ਪੰਜ ਸੌ ਚ ਕਰਤੇ ਆ।
ਦੇਖੋ ਜੀ, ਕਾਟਨ ਦੇ ਸੇਲਾਂ ਤੇ ਸੇਲਾਂ ਵੱਡੀਆਂ ਲੱਗੀਆਂ ਹੁੰਦੀਆਂ, ਪਰ Matu Shree Dastar ਤੇ ਲੱਗ ਗਿਆ ਮੇਲਾ, ਮੇਲਾ ਲੱਗ ਗਿਆ ਗਰਮੀਆਂ ਦੇ ਸੂਟਾਂ ਦਾ। ਰੇਟ ਕਰਤੇ ਅੱਧੋ ਅੱਧ, ਡਿਜ਼ਾਈਨ ਚੋਟੀ ਦੇ,
ਲੈ ਜਾਓ ਛੇ ਸੌ ਪੰਜਾਹ, ਛੇ ਸੌ ਪੰਜਾਹ, ਛੇ ਸੌ ਪੰਜਾਹ। ਬਾਜ਼ਾਰ 'ਚ ਅਠਾਰਾਂ ਸੌ, ਸੋਲਾਂ ਸੌ, ਸਾਢੇ ਸੋਲਾਂ ਸੌ 'ਚ ਵਿਕਣ ਵਾਲਾ ਸੂਟ ਸਿਰਫ ਛੇ ਸੌ ਪੰਜਾਹ 'ਚ ਲੈ ਜਾਓ। ਓਏ ਹਰ ਕਿਸੇ ਦਾ ਫਾਇਦਾ ਹੋ ਰਿਹਾ ਆ, ਓਏ ਕੁੜੀਆਂ ਚਿੜੀਆਂ ਦਾ ਫਾਇਦਾ ਹੋ ਰਿਹਾ ਆ, ਮਿਡਲ ਕਲਾਸ ਦਾ ਫਾਇਦਾ ਹੋ ਰਿਹਾ ਆ। ਆ ਵੀ ਸਾਢੇ ਛੇ ਸੌ 'ਚ ਲੈ ਜਾਓ। ਆ ਵੀ ਦੇਖੋ ਸਾਢੇ ਛੇ ਸੌ 'ਚ, ਓਏ ਆ ਵੀ ਦੇਖੋ ਸਾਢੇ ਛੇ ਸੌ 'ਚ। ਸਾਢੇ ਛੇ ਛੇ ਸੌ ਦੇ ਵਿੱਚ ਤਾਂ ਰਿਕਾਰਡ ਬਣਾਤੇ ਆ, ਝੂਠ ਨਹੀਂ ਬੋਲਦੇ ਲੋਕਾਂ ਵਾਂਗੂ, ਰੇਟ ਲਿਖ ਲਿਖ ਕੇ ਲਾਤੇ ਆ। ਛੇ ਸੌ ਪੰਜਾਹ 'ਚ ਲੈ ਜਾਓ ਇਹ ਵੀ।
ਡਿਜ਼ਾਈਨ ਚੋਟੀ ਦੇ, ਟੌਪ ਕਲਾਸ ਦੇ ਦੁਪੱਟੇ, ਵਰਕ ਕੀਤੇ ਆ ਜੇ। ਆ ਜੋ ਬੁਟੀਕ ਦੀਆਂ ਵੈਰਾਈਟੀਆਂ ਆ ਗਈਆਂ। ਕਹਿੰਦੇ ਸੋਲੋ ਸੂਟ ਲੈਣਾ, ਉਹ ਦੁਪੱਟੇ ਵਾਲਾ ਸੂਟ ਲੈਣਾ, ਚੱਕੋ ਬਾਜ਼ਾਰਾਂ 'ਚ ਅਠਾਰਾਂ ਅਠਾਰਾਂ ਸੌ ਰੁਪਏ ਦਾ ਮਿਲਣ ਵਾਲਾ ਸਾਢੇ ਅੱਠ ਸੌ ਰੁਪਏ ਦਾ, ਸਾਢੇ ਅੱਠ ਸੌ ਰੁਪਏ ਦਾ।
ਆ ਵੀ ਤੁਸੀਂ ਚੀਜ਼ਾਂ ਚੈੱਕ ਕਰ ਲਓ। ਸਾਰੇ ਹੀ ਆ ਜਾਓ, ਛੇਤੀ ਆ ਜਾਓ, ਰੱਖੜੀ ਦਾ ਤਿਉਹਾਰ ਆ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧਾ Matu Shree Dastar Baghapurana ਆ ਜਾਓ, ਲੈ ਜਾਓ ਅੱਠ ਅੱਠ ਸੌ, ਸਾਢੇ ਅੱਠ ਸੌ ਚ, ਨੌ ਸੌ ਚ, ਹਜ਼ਾਰ ਚ, ਛੇ ਸੌ, ਪੰਜ ਸੌ। ਉਹ ਇੰਨੀਆਂ ਕੁ ਰੇਂਜਾਂ ਦੇ ਵਿੱਚ ਤਾਂ ਖੁਸ਼ ਕਰ ਦਿਆਂਗੇ ਖੁਸ਼ ਤੁਹਾਨੂੰ। ਰੰਗ ਦੇਖੋ, ਡਿਜ਼ਾਈਨ ਦੇਖੋ, ਕੱਪੜੇ ਦੀ ਵੈਰਾਈਟੀ ਦੇਖੋ। ਇੱਥੇ ਸਿਰਫ ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਤੇ ਕੱਪੜਾ ਵੇਚਿਆ ਜਾਂਦਾ। ਹੁਣ ਇੱਕ ਹੋਰ ਫਾਇਦਾ ਤੁਹਾਡਾ ਕਰ ਦਿੰਦੇ ਆ, ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਉੱਥੋਂ ਤੁਹਾਨੂੰ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਤੁਸੀਂ ਸਟੋਰ ਤੇ ਆਉਣ ਤੇ ਰਿਕਸ਼ੇ ਵਾਲੇ ਨੂੰ ਇੱਕ ਰੁਪਈਆ ਵੀ ਨਹੀਂ ਦੇਣਾ, ਬਿਲਕੁਲ ਫ੍ਰੀ ਦੇ ਵਿੱਚ ਰਿਕਸ਼ਾ ਕੰਪਨੀ ਵੱਲੋਂ ਸਰਵਿਸ ਚਲਾਈ ਗਈ ਆ। ਬੱਸ ਸਟੈਂਡ ਤੇ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਸਟੋਰ ਤੱਕ ਆਉਣ ਦਾ ਤੁਸੀਂ ਕੋਈ ਰੁਪਈਆ ਨਹੀਂ ਦੇਣਾ। ਦੇਖੋ ਰਿਕਸ਼ੇ ਕਿੱਦਾਂ ਭਰ ਭਰ ਆਉਂਦੇ ਆ, ਚਾਰੇ ਪਾਸੇ ਕੈਮਰਾ ਘੁਮਾ ਦਿਓ। ਲੋਕ ਤਾਂ ਦੂਰੋਂ ਦੂਰੋਂ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਲੋਕਾਂ ਨੇ ਬਠਿੰਡਾ ਛੱਡਤਾ, ਮੋਗਾ ਛੱਡਤਾ, ਜੀਰਾ ਛੱਡਤਾ, ਜਲੰਧਰ ਛੱਡਤਾ, ਸਾਰਾ ਹੀ ਕੁਝ ਛੱਡਤਾ, ਬਸ ਕਹਿੰਦੇ Matu Shree Dastar Baghapurana. ਹੁਣ ਆ ਵੀ ਚੈੱਕ ਕਰ ਲਓ ਜੀ, ਉਹ ਫਾਇਦੇ ਇਕੱਲੇ ਸੂਟਾਂ 'ਚ ਨਹੀਂ ਕਰਨੇ। ਆਹ ਦੇਖੋ ਡਬਲ ਬੈੱਡ ਦੀਆਂ ਚਾਦਰਾਂ ਸਰਾਣੇ ਕਵਰ ਨਾਲ, ਬਾਜ਼ਾਰ ਦਾ ਰੇਟ ਇੱਕ ਹਜ਼ਾਰ ਰੁਪਈਆ, ਸਾਡੇ ਕੋਲ ਆ ਜਾਓ ਇੱਕ ਹਜ਼ਾਰ ਵਾਲੀ ਬੈੱਡ ਸ਼ੀਟ ਸਿਰਫ ਢਾਈ ਸੌ ਰੁਪਏ 'ਚ ਲੈ ਜਾਓ। ਢਾਈ ਸੌ ਰੁਪਏ ਦੀ ਬੈੱਡ ਸ਼ੀਟ, ਰੰਗ ਅਣਗਿਣਤ, ਸਰਾਣੇ ਕਵਰ ਸਾਰਿਆਂ ਦੇ ਨਾਲ। ਇੱਕ ਹੋਰ ਪਟਾਕਾ ਪਾ ਦਿੰਨੇ ਆ। ਆਹ ਦੇਖੋ ਜਿਹੜੀ ਲਗਜ਼ਰੀ ਲੈਣੀ ਤੁਸੀਂ, ਬ੍ਰਾਂਡ ਦੇਖੋ ਕਿੰਨਾ ਸੋਹਣਾ, ਡ੍ਰੀਮ ਹੋਮਸ। ਉਹ ਇਦਾਂ ਦੀਆਂ ਤੁਸੀਂ ਬਾਜ਼ਾਰਾਂ 'ਚ ਜਾ ਕੇ ਬੈੱਡ ਸ਼ੀਟ ਦੇ ਰੇਟ ਪਤਾ ਕਰ ਲਓ, ਗਿਆਰਾਂ ਸੌ ਪਚਾਨਵੇਂ, ਮਤਲਬ ਬਾਰਾਂ ਸੌ ਰੁਪਏ ਦੀ ਬੈੱਡ ਸ਼ੀਟ ਆ ਬਾਜ਼ਾਰ ਦੇ ਵਿੱਚ। ਸਾਡੇ ਕੋਲ ਆ ਜਾਓ, ਬਾਰਾਂ ਸੌ ਵਾਲੀ ਬੈੱਡ ਸ਼ੀਟ ਸਿਰਫ ਸਿਰਫ ਚਾਰ ਸੌ ਚ ਲੈ ਜਾਓ। ਜਿੰਨੇ ਦੀ ਬਾਜ਼ਾਰ 'ਚ ਇੱਕ ਹੋਣੀ ਆ, ਸਾਡੇ ਕੋਲੋਂ ਤਿੰਨ ਲੈ ਜਾਓ।
ਦੇਖੋ ਜੀ, ਰੰਗ ਡਿਜ਼ਾਈਨ ਚੈੱਕ ਕਰ ਲਓ, ਜਿੰਨੇ ਮਰਜ਼ੀ ਲੈ ਜਾਓ। ਆਫਰ ਲਾਤੀ ਚਾਰ ਦਿਨਾਂ ਦੀ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਉਹ ਰਹਿ ਗਿਆ ਜੀ।
ਆਹ ਦੇਖੋ ਜੀ ਡਿਜ਼ਾਈਨਰ ਦੁਪੱਟੇ, ਜਿਹੜੇ ਅੱਜ ਕੱਲ ਕੁੜੀਆਂ ਟ੍ਰੈਂਡਿੰਗ ਦੇ ਵਿੱਚ ਸੂਟ ਪਾ ਰਹੀਆਂ ਆ। ਬਾਜ਼ਾਰ 'ਚ ਜਾ ਕੇ ਪਤਾ ਕਰੋ ਪੱਚੀ ਪੱਚੀ ਸੌ ਰੁਪਏ ਦਾ ਸੂਟ, ਸਾਡੇ ਕੋਲ ਆ ਜਾਓ ਪੱਚੀ ਸੌ ਵਾਲਾ ਸੂਟ ਬਾਰਾਂ ਸੌ ਰੁਪਏ 'ਚ ਲੈ ਜਾਓ। ਆਹ ਵੀ ਲੈ ਜਾਓ ਬਾਰਾਂ ਸੌ ਰੁਪਏ 'ਚ। ਐਦਾਂ ਦੇ ਡਿਜ਼ਾਈਨਰ ਦੁਪੱਟਿਆਂ ਦੇ ਨਾਲ ਇੰਨੀਆਂ ਰੇਂਜਾਂ ਦੇ ਵਿੱਚ ਸੂਟ ਤੁਹਾਨੂੰ ਨਹੀਂ ਮਿਲਣੇ।
ਦੇਖੋ ਜੀ, ਰਾਮ ਟੈਕਸ ਦੇ ਬੇਸ ਹੈ, ਗੰਗਾ ਦੇ ਬੇਸ ਹੈ, ਦੁਪੱਟੇ ਪਿਓਰ ਚਨੌਣ ਦੇ ਲੱਗੇ ਆ। ਚੈੱਕ ਕਰੀ ਚੱਲੋ ਵਰਕ ਦੇ ਵਿੱਚ, ਚਾਹੇ party wear suit, designer suit, college school ਟੀਚਰਾਂ ਵਾਲੇ ਸੂਟ, ਓਏ ਦਾਜ ਵਰੀਆਂ ਵਾਲੇ ਸੂਟ ਤਿੰਨ ਤਿੰਨ ਹਜ਼ਾਰ ਵਾਲੇ ਪੰਦਰਾਂ ਪੰਦਰਾਂ ਸੌ ਰੁਪਏ ਚ ਕਰਤੇ। ਕਢਾਈਆਂ ਚੈੱਕ ਕਰੀ ਚੱਲੋ, ਗਲੇ ਤੇ ਕੰਮ, ਘੇਰੇ ਤੇ ਕੰਮ, ਦੁਪੱਟੇ ਤੇ ਵੀ ਕੰਮ। ਇਹੋ ਜੀਆਂ ਵੈਰਾਈਟੀਆਂ ਕਿਤੋਂ ਨਹੀਂ ਮਿਲਣੀਆਂ। ਦੇਖੋ ਸੂਟ ਹੈਗੇ ਆ, ਲਹਿੰਗੇ, ਸ਼ਰਾਰੇ, ਗਰਾਰੇ, ਸਾਰਾ ਕੁਝ ਹੀ ਹੈਗਾ। ਇੱਕ ਛੱਤ ਹੇਠਾਂ ਤੁਹਾਡੀ ਸਾਰੀ ਵੈਰਾਈਟੀ ਪੂਰੀ ਹੁੰਦੀ ਹੈ।
ਸੋ ਆ ਜਾਓ ਛੇਤੀ, ਟਾਈਮ ਬਹੁਤ ਥੋੜਾ, ਚਾਰ ਦਿਨ ਦੀ ਸੇਲ ਆ। ਤੁਸੀਂ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਇੱਕ ਅਗਸਤ ਤੱਕ ਆ ਜਾਓ। ਐਦਾਂ ਦੇ ਟੌਪ ਟੌਪ ਦੇ ਬੇਸ, ਟੌਪ ਟੌਪ ਦੀਆਂ ਡਿਜ਼ਾਈਨਾਂ, ਟੌਪ ਟੌਪ ਦੇ ਰੰਗ। ਮੈਂ ਕਿਹਾ ਕੰਮ ਇੰਨਾ ਕੀਤਾ ਪਤਾ ਹੀ ਨਹੀਂ ਲੱਗਦਾ ਕਿੱਥੋਂ ਕਿੱਥੋਂ ਵਰਕ ਆਈ ਜਾਂਦਾ। ਫੋਟੋਆਂ ਵਾਲੇ, ਬੁਟੀਕਾਂ ਵਾਲੇ ਪੀਸ ਤੇ ਆਫਰਾਂ ਲਾਤੀਆਂ ਬਹੁਤ ਵੱਡੀਆਂ, ਬਾਜ਼ਾਰ ਨਾਲੋਂ ਸੱਤਰ ਸੱਤਰ ਪਰਸੈਂਟ ਕੱਪੜਾ ਸਸਤਾ ਕਰਤਾ। ਇੱਕ ਲੱਖ ਵਾਲਾ ਕੱਪੜਾ ਤੀਹ ਹਜ਼ਾਰ ਚ ਦਵਾਂਗੇ ਅਸੀਂ। ਜਿਹੜਾ ਤੁਸੀਂ ਰੱਖੜੀ ਦੇ ਲਈ ਲੈਣਾ ਸਪੈਸ਼ਲ ਕੱਪੜਾ, ਉਹ ਤੁਹਾਨੂੰ ਵੀਹ ਹਜ਼ਾਰ ਵਾਲਾ ਕੱਪੜਾ ਅੱਠ ਹਜ਼ਾਰ ਚ ਦਵਾਂਗੇ। ਛੇਤੀ ਆ ਜਾਓ, ਹੋਰ ਪਾਸੇ ਜਾਣ ਦੀ ਲੋੜ ਨਹੀਂ। ਨੰਬਰ ਸਾਡੀ ਸਕਰੀਨ ਤੇ ਆ ਰਿਹਾ ਆ, ਫੋਨ ਕਰ ਲਓ ਜੇ ਤੁਸੀਂ ਕੋਈ ਜਾਣਕਾਰੀ ਲੈਣੀ ਆ। ਸੇਵਾ ਤੁਹਾਡੀ ਚੌਵੀ ਘੰਟੇ ਹਾਜ਼ਰਾਂ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.